ਸਤਿ ਸ਼੍ਰੀ ਅਕਾਲ ਜੀ, can TV Punjabi ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਮਨਪ੍ਰੀਤ ਸਿੰਘ। ਲੁਧਿਆਣੇ ਦੇ ਪੱਛਮੀ ਇਲਾਕੇ ਦੇ ਜਿਮਨੀ ਚੋਣਾਂ ਦਾ ਐਲਾਨ ਹੋ ਚੁੱਕਾ ਵਾ। ਸਾਰੀਆਂ ਸਿਆਸੀ ਪਾਰਟੀਆਂ ਚੋਣਾਂ ਦੇ ਪ੍ਰਚਾਰ ਨੂੰ ਤਿਆਰ ਨੇ, ਜਿੱਥੇ ਵੱਧ-ਵੱਧ ਹੋਰਡਿੰਗਸ ਲਗਾਏ ਜਾ ਰਹੇ ਆ, ਪੋਸਟਰ ਲਗਾਏ ਜਾ ਰਹੇ ਆ, ਜੋ ਕਿ ਜ਼ਰੂਰੀ ਵੀ ਹੈ। ਪਰ ਦੇਖਿਆ ਜਾ ਰਿਹਾ ਕਿ ਜਿਹੜੀ ਮੌਕੇ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਹੈ, ਉਹਦੇ ਪੋਸਟਰ, ਉਹਦੇ ਹੋਰਡਿੰਗਸ ਸਭ ਜਗ੍ਹਾ ਲੱਗੇ ਹੋਏ ਆ, ਉਹੀ ਜ਼ਿਆਦਾ ਦਿਖ ਰਹੇ ਆ ਤੇ ਲੁਧਿਆਣੇ ਦੀ ਜਨਤਾ ਨੇ ਇਹਦਾ ਵਿਰੋਧ ਕਰਨਾ ਸਟਾਰਟ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਖੂਨ ਪਸੀਨੇ ਦੀ ਕਮਾਈ ਨੂੰ ਮੌਕੇ ਦੀ ਸਰਕਾਰ ਆਮ ਆਦਮੀ ਪਾਰਟੀ ਗਲਤ ਜਗ੍ਹਾ ਤੇ ਲਗਾ ਰਹੀ ਹੈ। ਇਹਦੇ ਪਿੱਛੇ ਆਪਾਂ ਪੁੱਛਾਂਗੇ ਮੇਰੇ ਸਹਿਯੋਗੀ ਕੁਲਵੰਤ ਸਿੰਘ ਸੰਦੋੜਵੀ ਤੋਂ, ਇਹਨਾਂ ਦੇ ਕੀ ਵਿਚਾਰ ਨੇ, ਕੀ ਇਹਦਾ ਹੱਲ ਹੈ।
ਦੇਖੋ ਮਨਪ੍ਰੀਤ, ਸਵਾਲ ਤੁਹਾਡਾ ਵਾਜਿਬ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਜਿਹੜਾ ਹੈ ਪੋਸਟਰ, ਹੋਰਡਿੰਗਸ, ਬੈਨਰ ਬੜੇ ਵੱਡੀ ਤਾਦਾਦ 'ਚ ਲਗਾਏ ਗਏ ਨੇ। ਇਕੱਲੇ ਲੁਧਿਆਣਾ 'ਚ ਤਾਂ ਫਿਲਹਾਲ ਜ਼ਿਆਦਾ ਇਸ ਕਰਕੇ ਨੇ ਕਿਉਂਕਿ ਇੱਥੇ ਪੱਛਮੀ ਜਿਮਨੀ ਚੋਣ ਹੋਣੀ ਹੈ, ਪਰ ਜੇ ਆਪਾਂ ਪੂਰੇ ਪੰਜਾਬ ਭਰ ਦੀ ਗੱਲ ਕਰੀਏ, ਵੱਡੇ ਸ਼ਹਿਰਾਂ ਦੀ ਗੱਲ ਕਰੀਏ ਜਾਂ ਕਸਬਿਆਂ ਦੀ ਗੱਲ ਕਰੀਏ, ਉਹਨਾਂ ਵਿੱਚ ਵੀ ਆਮ ਆਦਮੀ ਪਾਰਟੀ ਵੱਲੋਂ ਜਿਵੇਂ ਕਹਿ ਲਈਏ ਕਿ ਗੈਂਗਸਟਰ ਫੜੇ ਨੇ, ਅਸੀਂ ਨੌਕਰੀਆਂ ਦਿੱਤੀਆਂ ਨੇ, ਜਾਂ ਕੋਈ ਜਿੰਨੇ ਵੀ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਨੇ, ਉਹਨਾਂ ਦੇ ਬਾਰੇ ਪੋਸਟਰ ਜਿਹੜੇ ਨੇ ਲਗਾਏ ਗਏ ਨੇ। ਵੱਡੀ ਤਾਦਾਦ ਲੁਧਿਆਣਾ ਵਿੱਚ ਇਸ ਟਾਈਮ ਦੇਖਣ ਨੂੰ ਮਿਲ ਰਹੀ ਹੈ ਕਿਉਂਕਿ ਜਿਮਨੀ ਜਿਹੜੀ ਚੋਣ ਆ ਹੋਣ ਜਾ ਰਹੀ ਆ। ਇਹ ਸਵਾਲ ਤੁਹਾਡਾ ਵਾਜਿਬ ਆ ਤੇ ਲੋਕਾਂ ਦਾ ਸਵਾਲ ਵੀ ਵਾਜਿਬ ਆ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਜਿਹੜੇ ਹੋਰਡਿੰਗਸ ਨੇ, ਜਿਵੇਂ ਇੱਕ ਇੱਕ ਹੋਰਡਿੰਗ ਲੱਗਿਆ ਹੋਇਆ, ਜਿਸ ਤਰ੍ਹਾਂ ਫਿਰੋਜ਼ਪੁਰ ਰੋਡ ਤੇ ਹੋਰਡਿੰਗ ਲੱਗਿਆ ਹੋਇਆ, ਉਹ ਬੁਕਿੰਗ ਵਾਲਾ ਹੁੰਦਾ ਹੋਰਡਿੰਗ, ਉਹਦੇ 'ਤੇ ਪੈਸੇ ਦੇ ਕੇ ਹੋਰਡਿੰਗ ਲੱਗਦੇ ਨੇ, ਉਹ ਲਗਾਇਆ ਜਾਂਦਾ ਗਾ। ਤਕਰੀਬਨ ਜਿੰਨੇ ਵੀ ਹੋਰਡਿੰਗਸ ਬੁਕਿੰਗ ਵਾਲੇ ਹੈਗੇ ਆ, ਉਹਨਾਂ ਉੱਤੇ ਆਮ ਆਦਮੀ ਪਾਰਟੀ ਦੇ ਪੋਸਟਰ ਨੇ। ਜਿਹੜੇ ਸੰਜੀਵ ਅਰੋੜਾ ਜੀ ਨੇ, ਉਹਨਾਂ ਦੇ ਪੋਸਟਰ ਲੱਗੇ, ਨਾਲ ਭਗਵੰਤ ਮਾਨ ਜੀ ਦੀ ਫੋਟੋ ਲੱਗੀ ਹੋਈ ਆ, ਸਿੱਖਿਆ ਕ੍ਰਾਂਤੀ ਦੇ ਪੋਸਟਰ ਲੱਗੇ ਹੋਏ ਨੇ। ਲਗਾਤਾਰ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਇਸ ਤਰ੍ਹਾਂ ਦੇ ਪੋਸਟਰ ਲਗਾਏ ਗਏ ਨੇ, ਜਿਹਦੀ ਪੋਸਟਰ ਪਹਿਲਾਂ ਤਾਂ ਜਿੱਥੇ ਹੋਰਡਿੰਗ ਲੱਗੀ ਆ ਉਹਦੇ ਪੈਸੇ ਦੇਣੇ ਆ, ਫਿਰ ਜਿਹੜਾ ਹੋਰਡਿੰਗ ਬਣਦਾ ਉਹਦੇ ਪੈਸੇ ਦੇਣੇ ਆ। ਦੂਸਰੀ ਗੱਲ, ਜਦੋਂ ਹੁਣ ਪ੍ਰਚਾਰ ਸ਼ੁਰੂ ਹੋਣਾ, ਉਹਦੇ ਵਿੱਚ ਜਿਹੜੇ ਪੋਸਟਰ ਬੈਨਰ ਜਿਹੜੇ ਬਣਨੇ ਨੇ, ਉਹ ਵੀ ਜਿਹੜਾ, ਕਿਉਂਕਿ ਇੱਕ ਤਾਂ ਜਿਹੜੀ ਮੰਨ ਲਓ ਕਾਂਗਰਸ ਸਰਕਾਰ ਆ, ਉਹ ਸਰਕਾਰ 'ਚ ਨਹੀਂ ਹੈਗੀ, ਉਹ ਜਿਹੜਾ ਜਿੰਨਾ ਵੀ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਫੰਡ ਦੱਸਿਆ ਜਾਂਦਾ ਵੀ ਤੁਸੀਂ ਇਸ ਤੋਂ ਫੰਡ ਜ਼ਿਆਦਾ ਨਹੀਂ ਵਰਤ ਸਕਦੇ, ਉਹ ਆਪਦੀ ਜੇਬ 'ਚੋਂ ਭਾਰਤ ਭੂਸ਼ਣ ਆਸ਼ੂ ਹੋਣ ਜਾਂ ਕੋਈ ਪਰਉਪਕਾਰ ਘੁੰਮਣ ਹੋਣ ਜਾਂ ਕੋਈ ਹੋਰ ਲੀਡਰ ਹੋਵੇ, ਅਲਬਰਟ ਦੂਆ ਹੋਵੇ, ਉਹ ਆਪਣੀ ਜੇਬ 'ਚੋਂ ਜਾਂ ਪਾਰਟੀ ਵੱਲੋਂ ਖਰਚਣਗੇ। ਪਰ ਜਿਹੜੀ ਆਮ ਆਦਮੀ ਪਾਰਟੀ ਦੇ ਪੋਸਟਰ ਲੱਗੇ ਹੋਏ ਨੇ, ਇਹ ਸਰਕਾਰ ਦੇ ਪੈਸਾ ਹੋਊਗਾ, ਸਰਕਾਰ ਦੇ ਖਜ਼ਾਨੇ 'ਚੋਂ ਪੈਸਾ ਹੋਊਗਾ, ਤਾਂ ਕਰਕੇ ਲੋਕਾਂ ਦਾ ਵਿਰੋਧ ਕਰਨਾ ਜਾਇਜ਼ ਆ, ਕਿਉਂਕਿ ਇਹ ਪੈਸਾ ਲੋਕਾਂ ਦਾ, ਲੋਕਾਂ ਦੇ ਟੈਕਸ ਦਾ ਗਾ। ਹੁਣ ਕੋਈ ਵੀ ਚੀਜ਼ ਤੁਸੀਂ ਖਰੀਦਦੇ ਹੋ, ਤੁਸੀਂ ਏਸੀ ਖਰੀਦਦੇ ਹੋ, ਤੁਸੀਂ ਇੱਥੋਂ ਤੱਕ ਕਿ ਕੋਈ ਟੂਥਪੇਸਟ ਵੀ ਖਰੀਦਦੇ ਹੋ, ਉਹਦੇ ਤੁਸੀਂ ਟੈਕਸ ਪੇ ਕਰਦੇ ਹੋ। ਕੋਈ ਵੀ ਚੀਜ਼ ਆ, ਉਹ ਤੁਸੀਂ ਆਪਾਂ ਟੈਕਸ ਪੇ ਕਰਦੇ ਆਂਗੇ, ਤਾਂ ਕਿ ਸਰਕਾਰਾਂ ਚੱਲਦੀਆਂ ਨੇ।
ਇਸ ਲਈ ਜਿਹੜਾ ਪੈਸਾ ਉਹਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਹ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਕਈ ਥਾਵੇਂ ਸਵਾਲ ਵੀ ਉੱਠੇ ਨੇ, ਕਈ ਜਿਵੇਂ ਕੋਈ ਪ੍ਰੈਸ ਕਾਨਫਰੰਸ ਕਰ ਰਿਹਾ, ਅਮਨ ਅਰੋੜਾ ਪ੍ਰੈਸ ਕਾਨਫਰੰਸ ਕਰ ਰਿਹਾ ਜਾਂ ਕੋਈ ਹੋਰ ਇਹਨਾਂ ਦਾ ਲੀਡਰ ਪ੍ਰੈਸ ਕਾਨਫਰੰਸ ਕਰ ਰਿਹਾ, ਤਾਂ ਉੱਥੇ ਲੋਕਾਂ ਦੇ ਵੱਲੋਂ ਜਾਂ ਪੱਤਰਕਾਰਾਂ ਦੇ ਵੱਲੋਂ ਵੱਖ-ਵੱਖ ਸਵਾਲ ਪੁੱਛੇ ਜਾਂਦੇ ਨੇ, ਤਾਂ ਗੱਲ ਨੂੰ ਗੋਲ ਕਰ ਦਿੱਤਾ ਜਾਂਦਾ ਕਿ ਅਸੀਂ ਤਾਂ ਇਹ ਜਿਹੜੇ ਹੈਗੇ ਨੇ ਇਹ ਸੰਜੀਵ ਅਰੋੜਾ ਜੀ ਦੀ ਜੇਬ 'ਚੋਂ ਆ ਰਿਹਾ ਪੈਸਾ ਜਾਂ ਕਿਤੋਂ ਵੀ ਅਲੱਗ ਤਰ੍ਹਾਂ ਤਰੀਕੇ ਨਾਲ ਉਹਦਾ ਸਵਾਲ ਨੂੰ ਟੈਕਲ ਕਰ ਲਿਆ ਜਾਂਦਾ। ਪਰ ਕਿਤੇ ਨਾ ਕਿਤੇ ਬੈਕ ਆਫ ਦਾ ਜਿਹੜਾ ਕਹਿ ਲਈਏ ਕਿ ਗੇਮ ਆ, ਉਹ ਆਮ ਆਦਮੀ ਪਾਰਟੀ ਸਰਕਾਰ ਦਾ ਪੈਸਾ ਹੀ ਖਰਚ ਰਹੀ ਆ। ਤਾਂ ਇੱਥੇ ਇਹ ਜਿਹੜੀ ਦੇਖਣ ਵਾਲੀ ਗੱਲ ਇਹੀ ਹੋਏਗੀ ਕਿ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਨਕਾਰਿਆ ਜਾਂਦਾ, ਸਵੀਕਾਰਿਆ ਜਾਂਦਾ, ਜਾਂ ਕਹਿ ਲਈਏ ਕਿ ਪਾਰਟੀ ਦੂਜੇ ਨੰਬਰ 'ਤੇ ਰਹਿੰਦੀ, ਤੀਜੇ ਨੰਬਰ 'ਤੇ ਰਹਿੰਦੀ, ਚੌਥੇ 'ਤੇ ਜਾਂ ਜਿੱਤ ਜਾਂਦੀ ਆ। ਜੇ ਜਿੱਤ ਜਾਂਦੀ ਆ ਤਾਂ ਜਿਹੜਾ ਕਹਿ ਲਈਏ ਕਿ ਇਹ ਪੋਸਟਰ ਬੈਨਰ ਨੇ ਇਹਨਾਂ ਦੇ ਸਫਲ ਹੋ ਜਾਣਗੇ, ਪਰ ਅਗਰ ਹਾਰ ਜਾਂਦੀ ਆ ਤਾਂ ਇਹ ਜਿਹੜਾ ਪੈਸਾ ਲੱਗਿਆ ਇਹ ਵੇਸਟ ਹੋ ਜਾਏਗਾ। ਠੀਕ ਹੈ। ਦੂਸਰੀ ਗੱਲ, ਜਦੋਂ ਆਪਾਂ ਚੋਣ ਜਿੱਤਣ ਤੋਂ ਪਹਿਲਾਂ ਜਾਂ ਚੋਣ ਲੜਨ ਤੋਂ ਪਹਿਲਾਂ, ਕੰਟੈਸਟ ਕਰਨ ਤੋਂ ਪਹਿਲਾਂ ਹੀ ਇੰਨਾ ਪੈਸਾ ਖਰਚ ਦਿੰਦੇ ਆ, ਤਾਂ ਲੋਕਾਂ ਦੀ ਜੇਬ ਦੇ ਉੱਤੇ ਵਿੱਤੀ ਬੋਝ ਵੱਧਦਾ। ਉਹਦੇ ਨਾਲ ਕੀ ਹੁੰਦਾ, ਕੋਈ ਚੀਜ਼ ਮਹਿੰਗੀ ਕਰ ਦੇਣਾ, ਬਿਜਲੀ ਮਹਿੰਗੀ ਕਰਤੀ ਜਾਂ ਕੋਈ ਹੋਰ ਖਾਣ ਪੀਣ ਦੀ ਚੀਜ਼ ਮਹਿੰਗੀ ਕਰਤੀ ਜਿਹੜੀ ਪੰਜਾਬ ਸਰਕਾਰ ਦੇ ਅੰਡਰ ਆਉਂਦੀ ਆ। ਇਸ ਨਾਲ ਲੋਕਾਂ ਦੀ ਵਿੱਤੀ ਜੇਬ 'ਤੇ ਅਸਰ ਪੈਂਦਾ ਹੈਗਾ। ਤਾਂ ਇਸ ਨਾਲ ਜਿਹੜਾ ਲੋਕਾਂ ਨੂੰ ਬੜਾ ਰੋਹ ਦਿਖਾ ਰਹੇ ਨੇ ਲੋਕ, ਲੋਕਾਂ ਦੇ ਵਿੱਚ ਗੁੱਸਾ ਹੈਗਾ, ਕਿਉਂਕਿ ਪਹਿਲਾਂ ਵੀ ਇਹ ਸਵਾਲ ਉੱਠੇ ਸੀ, ਚਾਹੇ ਲੱਖਾ ਸਿਧਾਣਾ ਹੋਣ, ਅਮਿਤੋਜ ਮਾਨ ਹੋਣ ਜਾਂ ਵੱਖ-ਵੱਖ ਸਿਆਸੀ ਪਾਰਟੀਆਂ ਹੋਣ, ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਪੈਸੇ ਦੀ ਦੁਰਵਰਤੋਂ ਕਰ ਰਹੀ ਹੈ। ਇਹ ਵੀ ਕਿਹਾ ਗਿਆ ਕਿ ਪਿਛਲੀਆਂ ਸਰਕਾਰਾਂ ਦੇ ਵੱਲੋਂ 3 ਲੱਖ ਕਰੋੜ ਦਾ ਕਰਜ਼ਾ, 2 ਲੱਖ ਕਰੋੜ ਦਾ ਕਰਜ਼ਾ ਲਿਆ ਗਿਆ, ਤਾਂ ਉਹ 70 ਸਾਲਾਂ 'ਚ ਲਿਆ ਗਿਆ। ਪਰ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਨੇ 3 ਸਾਲ 'ਚ 1 ਲੱਖ ਕਰੋੜ ਦਾ ਕਰਜ਼ਾ ਲੈ ਲਿਆ। ਜੇ ਦੇਖਿਆ ਜਾਵੇ ਤਾਂ ਕਾਂਗਰਸ ਰਹੀ, ਆਮ ਅਕਾਲੀ ਦਲ ਰਿਹਾ, ਕਾਂਗਰਸ ਰਹੀ, ਅਕਾਲੀ ਦਲ ਰਿਹਾ, ਕਿਉਂਕਿ ਭਾਜਪਾ ਦੀ ਸਰਕਾਰ ਤਾਂ ਕਦੇ ਆਈ ਨਹੀਂ। ਪਰ ਜੇ ਭਾਜਪਾ ਦੀ ਸਰਕਾਰ ਸੀਗੀ ਤਾਂ ਉਹ ਉਹਦੇ ਨਾਲ ਅਕਾਲੀ ਦਲ ਨਾਲ ਸੀਗੀ। ਹੁਣ ਆਮ ਆਦਮੀ ਪਾਰਟੀ ਨੇ 1 ਲੱਖ ਕਰੋੜ ਦਾ ਕਰਜ਼ਾ ਲੈ ਲਿਆ, ਤਾਂ ਇਹ ਵੀ ਲੋਕ ਸੋਚ ਰਹੇ ਨੇ ਵੀ ਉਹ 70 ਸਾਲਾਂ 'ਚ 2000 ਕਰੋੜ ਜਾਂ 2500 ਕਰੋੜ ਤੇ 3 ਸਾਲ 'ਚ 1000 ਕਰੋੜ, ਵੀ ਜੇ ਪਾਰਟੀ ਰਹਿੰਦੀ ਹੈ ਤਾਂ ਕਿੰਨਾ ਹੋਰ ਵਧੇਗਾ। ਤਾਂ ਇਸ ਨੂੰ ਲੈ ਕੇ ਕਟਘਰੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਣ, ਉਹਨਾਂ ਨੂੰ ਲਗਾਤਾਰ ਸਵਾਲ ਕੀਤੇ ਜਾਂਦੇ ਨੇ। ਤਾਂ ਬੀਤੇ ਦਿਨੀ ਇਸ ਨੂੰ ਲੈ ਕੇ ਜਿਹੜੀਆਂ ਪ੍ਰੈਸ ਕਾਨਫਰੰਸਾਂ ਵੀ ਹੋਈਆਂ, ਅੰਦੋਲਨ ਵੀ ਹੁੰਦੇ ਨੇ, ਕਿਉਂਕਿ ਉਹ ਜਿਹੜਾ ਖਨੌਰੀ ਬਾਰਡਰ ਤੇ ਧਰਨਾ ਲਗਾਇਆ ਸੀਗਾ, ਉਹਨੂੰ ਜ਼ਬਰਦਸਤੀ ਪੁਲਿਸ ਵੱਲੋਂ ਚੁਕਾਇਆ ਗਿਆ, ਕਿਉਂਕਿ ਉਹ ਹੈਗੀ ਪੰਜਾਬ ਦੀ ਪੁਲਿਸ ਸੀਗੀ। ਤਾਂ ਉਹਦੇ ਨਾਲ ਪੰਜਾਬ ਸਰਕਾਰ ਦਾ ਕਾਫੀ ਵਿਰੋਧ ਹੋਇਆ। ਇਸ ਚੀਜ਼ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਹ ਆਗਾ ਤੇ ਉਹ ਰੋਹ ਦਾ ਸਾਹਮਣਾ ਸ਼ਾਇਦ ਉਹਨਾਂ ਨੂੰ ਇਸ ਇਲੈਕਸ਼ਨ ਵਿੱਚ ਕਰਨਾ ਪਵੇ, ਕਿਉਂਕਿ ਇਲੈਕਸ਼ਨ ਦੇ ਵਿੱਚ ਥੋੜ੍ਹਾ ਸਮਾਂ ਰਹਿ ਗਿਆ, ਪ੍ਰਚਾਰ ਹੋਣਾ ਸ਼ੁਰੂ ਹੋ ਚੁੱਕਿਆ ਗਾ, ਅਲੱਗ-ਅਲੱਗ ਪਾਰਟੀਆਂ ਜਿਹੜੀਆਂ ਆਪਣਾ ਪ੍ਰਚਾਰ ਕਰ ਰਹੀਆਂ ਨੇ। ਪਰ ਜਿਹੜਾ ਲੋਕਾਂ ਦਾ ਇਹ ਸਵਾਲ ਆ ਪੋਸਟਰਾਂ ਵਾਲਾ, ਬਿਲਕੁਲ ਵਾਜਬ ਆ ਔਰ ਇਹਦੇ ਉੱਤੇ ਆਮ ਆਦਮੀ ਪਾਰਟੀ ਜਵਾਬਦੇਹ ਆ। ਆਮ ਆਦਮੀ ਪਾਰਟੀ ਨੂੰ ਜਵਾਬ ਦੇਣਾ ਹੀ ਪਏਗਾ ਕਿ ਜਿਹੜਾ ਇਹ ਬੋਰਡਸ ਜਾਂ ਹੋਰਡਿੰਗਸ ਲੱਗੇ ਹੋਏ ਨੇ, ਇਹ ਪੈਸਾ ਕਿੱਥੋਂ ਆ ਰਿਹਾ, ਸਰਕਾਰ ਦੀ ਜੇਬ 'ਚੋਂ ਆ ਰਿਹਾ ਕਿਸੇ ਵਿਅਕਤੀ ਵਿਸ਼ੇਸ਼ ਦੀ ਜੇਬ 'ਚੋਂ ਆ ਰਿਹਾ ਜਾਂ ਕਿੱਥੋਂ ਆ ਰਿਹਾ। ਹੁਣ ਜੇ ਆਪਾਂ ਗੱਲ ਕਰੀਏ ਇਲੈਕਸ਼ਨ ਦੀ, ਇਲੈਕਸ਼ਨ ਦੇ ਉੱਤੇ ਲੱਖਾਂ ਕਰੋੜਾਂ ਰੁਪਏ ਦਾ ਖਰਚਾ ਆ ਜਾਂਦਾ ਹੁਣ, ਕਿਉਂਕਿ ਇਹ ਵਕਾਰ ਦਾ ਸਵਾਲ ਆ, ਕਿਉਂਕਿ ਜ਼ਿਆਦਾਤਰ ਲੁਧਿਆਣੇ ਦੀਆਂ ਜਿੰਨੀਆਂ ਸੀਟਾਂ ਨੇ ਉਹ ਆਮ ਆਦਮੀ ਪਾਰਟੀ ਕੋਲ ਨੇ। ਹੁਣ ਜੇ ਇਹ ਜਿਹੜਾ ਪੱਛਮੀ ਇਲਾਕਾ ਹੈਗਾ, ਇਹ ਪੌਸ਼ ਇਲਾਕਾ ਹੈਗਾ, ਪੜ੍ਹੇ ਲਿਖੇ ਲੋਕ ਨੇ, ਸਮਝਦਾਰ ਲੋਕ ਨੇ ਅਤੇ ਪੰਜਾਬ ਦੇ ਲੋਕ ਵੀ ਸਮਝਦਾਰ ਨੇ, ਜਿਹੜੇ ਚਾਹੇ ਉਹ ਘੱਟ ਪੜ੍ਹੇ ਲਿਖੇ ਨੇ, ਚਾਹੇ ਅਨਪੜ੍ਹ ਨੇ, ਪਰ ਹਰ ਇੱਕ ਵਿਅਕਤੀ ਦੀ ਆਪਣੀ ਸੋਚਣ ਸ਼ਕਤੀ ਹੁੰਦੀ ਆ, ਹਰ ਵਿਅਕਤੀ ਦਾ ਆਪਦਾ ਦਿਮਾਗ ਹੁੰਦਾ ਗਾ, ਕੋਈ ਕਿਸ ਕਿਸ ਪੱਧਰ 'ਤੇ ਸੋਚਦਾ, ਕੋਈ ਕਿਸ ਪੱਧਰ 'ਤੇ ਸੋਚਦਾ। ਪਰ ਜਿਹੜਾ ਪੱਛਮੀ ਇਲਾਕਾ ਹੈਗਾ, ਇਹ ਪੌਸ਼ ਇਲਾਕਾ ਮੰਨਿਆ ਜਾਂਦਾ, ਕਾਫੀ ਅਮੀਰ ਇਲਾਕਾ ਮੰਨਿਆ ਜਾਂਦਾ। ਇੱਥੋਂ ਦੇ ਜਿਹੜੇ ਲੋਕ ਨੇ ਇਹ ਬਹੁਤ ਕਹਿ ਲਈਏ ਕਿ ਸੁਹਿਰਦ ਨੇ। ਹੁਣ ਜਿਹੜੇ ਪਿਛਲੇ ਇੱਥੋਂ MLA ਰਹੇ ਆਪਣੇ ਗੁਰਪ੍ਰੀਤ ਸਿੰਘ ਗੋਗੀ ਬਸੀ, ਉਹ ਕਾਫੀ ਪੜ੍ਹੇ ਲਿਖੇ ਸੀਗੇ, ਇੰਟਲੈਕਚੁਅਲ ਬੰਦੇ ਸੀਗੇ, ਇੱਕ ਰੋਡ ਮੈਪ ਸੀ ਉਹਨਾਂ ਕੋਲੇ ਅਤੇ ਉਹਨਾਂ ਕਿਤੇ ਕਿਤੇ ਨਾ ਕਿਤੇ ਦੇਖਿਆ ਵੀ ਗਿਆ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਵਿਰੋਧ ਵੀ ਕੀਤਾ ਇਸ ਚੀਜ਼ ਕਈ ਕਈ ਗੱਲਾਂ ਨੂੰ ਲੈ ਕੇ, ਉਹ ਥੋੜ੍ਹਾ ਬੋਲੇ ਵੀ। ਅਤੇ ਪਿਛਲੇ ਦਿਨੀਂ ਆਪਾਂ ਉਦਘਾਟਨਾਂ ਦੀ ਗੱਲ ਕਰੀਏ ਤਾਂ ਅਜਿਹੇ ਸਕੂਲਾਂ ਦਾ ਉਦਘਾਟਨ ਕਰ ਦਿੱਤਾ ਗਿਆ ਜਿੱਥੇ ਹਾਲੇ ਕੰਮ ਹੋਣਾ ਬਾਕੀ ਸੀ, ਕੰਮ ਅਧੂਰਾ ਸੀ, ਉਦਘਾਟਨ ਕਰਤਾ। ਜਦੋਂ ਦੇਖਿਆ ਗਿਆ ਅੰਦਰ ਜਾ ਕੇ ਜਿਹੜਾ ਬਾਥਰੂਮ ਆ ਉਹ ਹਾਲੇ ਤਿਆਰ ਹੀ ਨਹੀਂ ਹੋਇਆ, ਤਾਂ ਜਿਹੜਾ ਸਿੱਖਿਆ ਵਿਭਾਗ ਆ ਉਹਨੂੰ ਰੋਕ ਲਗਾਤੀ। ਇੱਕ ਅਜਿਹਾ ਸਕੂਲ ਆ ਜਿਹਦੀ ਸੰਜੀਵ ਅਰੋੜਾ ਉਦਘਾਟਨ ਕਰਕੇ ਆਏ ਨੇ, ਉਹਦਾ ਪਹਿਲਾਂ ਜਿਹੜੇ ਗੁਰਪ੍ਰੀਤ ਗੋਗੀ ਨੇ ਉਹਦੇ ਵੱਲੋਂ ਉਦਘਾਟਨ ਕਰ ਦਿੱਤਾ ਗਿਆ ਸੀ, ਇੱਕੋ ਸਕੂਲ ਦਾ ਦੋ ਵਾਰ ਉਦਘਾਟਨ ਕਰਤਾ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਜਦੋਂ ਲਗਾਤਾਰ ਲੋਕਾਂ ਸਾਹਮਣੇ ਆਉਂਦੀਆਂ ਤਾਂ ਲੋਕ ਵਿਰੋਧ ਕਰਦੇ ਨੇ, ਤਾਂ ਇਸ ਚੀਜ਼ ਦਾ ਜਿਹੜਾ ਪ੍ਰਭਾਵ ਆ ਉਹ ਇਸ ਚੋਣ 'ਤੇ ਪਏਗਾ ਅਤੇ ਲੋਕਾਂ ਦੇ ਕਚਹਿਰੀ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਆ ਉਹ ਕੀ ਲੈ ਕੇ ਜਾਂਦੀ ਆ, ਕਿਉਂਕਿ ਹੁਣ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਲੇਡੀਜ਼ ਵਾਲਾ ਗਾ ਉਹ ਵੀ ਇੱਕ ਵੱਡਾ ਸਵਾਲ ਖੜ੍ਹਾ ਹੋ ਰਿਹਾ ਹੈਗਾ। ਉਹ ਲੋਕ ਚਾਹੁੰਦੇ ਸੀਗੇ ਵੀ ਸ਼ਾਇਦ ਪੱਛਮੀ ਚੋਣ ਜਿੱਤਣ ਦੇ ਲਈ ਸ਼ਾਇਦ ਆਮ ਆਦਮੀ ਪਾਰਟੀ ਜਿਹੜੀ ਆ ਉਹ ਹਜ਼ਾਰ ਹਜ਼ਾਰ ਰੁਪਏ ਦਾ ਐਲਾਨ ਕਰ ਦੇਵੇ, ਪਰ ਹੁਣ ਥੋੜ੍ਹਾ ਸਮਾਂ ਰਹਿ ਗਿਆ, ਫਿਰ ਕੰਡਕਟ ਲੱਗ ਜਾਣਾ ਗਾ, ਉਹ ਹੋ ਨਹੀਂ ਪਾ ਰਿਹਾ। ਅਤੇ ਹੁਣ ਦੇਖਣਾ ਹੋਏਗਾ ਕਿ ਪਾਰਟੀ ਜਿਹੜੀ ਆ ਉਹ ਕਿਸ ਤਰ੍ਹਾਂ ਜਿਹੜਾ ਇਸ ਨੂੰ ਟੈਕਲ ਕਰਦੀ ਆ।
ਸੰਦੋੜਵੀ ਸਾਹਿਬ, ਪੰਜਾਬ ਤਾਂ ਆਲਰੇਡੀ ਇੰਨੇ ਕਰਜ਼ੇ 'ਚ ਆ, ਪੰਜਾਬ ਸਰਕਾਰ ਆਲਰੇਡੀ ਕਰਜ਼ੇ ਦੇ ਵਿੱਚ ਆ, ਫਿਰ ਇਹਨਾਂ ਨੇ ਬਿਆਨ ਦਿੱਤਾ ਕਿ ਆਪਾਂ ਹਜ਼ਾਰ ਹਜ਼ਾਰ ਹਰੇਕ ਔਰਤ ਨੂੰ ਦੇਵਾਂਗੇ, ਮਹਿਲਾ ਨੂੰ ਦੇਵਾਂਗੇ, ਤੇ ਪਹਿਲਾਂ ਇੰਨਾ ਕਰਜ਼ਾ ਤੇ ਨਾਲ ਹਜ਼ਾਰ ਹਜ਼ਾਰ ਜਾਊਗਾ, ਤੁਹਾਨੂੰ ਨਹੀਂ ਲੱਗਦਾ ਕਿ ਕਰਜ਼ਾ ਘਟਣ ਦੀ ਬਜਾਏ ਹੋਰ ਵੱਧ ਰਿਹਾ ਵਾ?
ਹੂੰ ਹੂੰ ਹੂੰ
ਤੇ ਮੌਕੇ ਦੀ ਸਰਕਾਰ ਨੇ ਇਹਦੇ ਰਿਲੇਟਡ ਕੁਝ ਵੀ ਨਹੀਂ ਕੀਤਾ।
ਹੂੰ ਮਨਪ੍ਰੀਤ, ਇਹ ਸਵਾਲ ਤੁਹਾਡਾ ਬਿਲਕੁਲ ਜਾਇਜ਼ ਆ। ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ, ਉਹ ਪੂਰਾ ਕਰਨਾ ਪੈਣਾ, ਨਹੀਂ ਆਮ ਆਦਮੀ ਪਾਰਟੀ ਨੂੰ ਬੜਾ ਵਿਰੋਧ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਲੋਕਾਂ ਨੇ ਵੱਲੋਂ ਉਮੀਦਾਂ ਲਗਾਈਆਂ ਜਾ ਚੁੱਕੀਆਂ ਨੇ। ਅਤੇ ਜਿਹੜਾ ਹੁਣ ਇਲੈਕਸ਼ਨ ਹੋਣੀ ਆ ਪੱਛਮੀ ਅਤੇ ਉਦੋਂ ਬਾਅਦ 27 ਦੀ ਚੋਣ, 1.5 ਸਾਲ ਦਾ ਸਾਰਾ ਸਮਾਂ ਰਹਿ ਗਿਆ 2027 ਦੀਆਂ ਵੋਟਾਂ ਦੇ ਵਿੱਚ, ਤਾਂ ਲੋਕਾਂ ਨੇ ਬੜੀ ਉਮੀਦ ਲਗਾਈ ਹੋਈ ਆ ਕਿ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜੀ ਖਾਸ ਕਰਕੇ ਲੇਡੀਜ਼ ਨੇ ਵੀ ਸਾਨੂੰ ਮਿਲੇਗਾ, ਅਸੀਂ ਖਰਚਾ ਮੇਨਟੇਨ ਕਰਾਂਗੀਆਂ, ਘਰ ਦਾ ਖਰਚਾ ਚਲਾਵਾਂਗੀਆਂ ਬਹੁਤ, ਕਿਉਂਕਿ ਇਹਨਾਂ ਨੇ ਇਹ ਵੀ ਕਿਹਾ ਸੀ ਵੀ 18 ਸਾਲ ਤੋਂ ਉੱਪਰ ਦੇਵਾਂਗੇ।
ਜੀ।
ਇਹਨਾਂ ਨੇ 50 ਸਾਲ ਤੋਂ ਉੱਪਰ ਨਹੀਂ ਕਿਹਾ, 30 ਸਾਲ, ਹੁਣ 18 ਸਾਲ ਤੋਂ ਪਲੱਸ ਤਾਂ ਬਹੁਤ ਜ਼ਿਆਦਾ ਲੇਡੀਜ਼ ਨੇ, ਉਹਦੇ ਸਕੂਲ ਪੜ੍ਹਦੀਆਂ ਲੜਕੀਆਂ ਤੱਕ ਹੋਣਗੀਆਂ, ਕਈ ਇੱਕ ਦੋ ਕਾਲਜ ਸਟੂਡੈਂਟਸ ਹੈਗੇ ਆ, ਬਾਕੀ ਕੋਈ ਜੋਬ ਕਰਦੀ ਆ ਉਹ ਲੜਕੀ ਆ।
ਕਾਲਜ ਸਟੂਡੈਂਟ।
ਹੁਣ ਦੇਖਣਾ ਇਹ ਹੋਏਗਾ ਕਿ ਇਹ ਮਾਪਦੰਡ ਕੀ ਬਣਾਉਂਦੇ ਨੇ।
ਮਾਪਦੰਡ ਇਹ ਬਣਾਉਂਦੇ ਨੇ ਵੀ ਜੋ ਨੌਕਰੀ ਕਰ ਰਿਹਾ ਉਹਨੂੰ ਨਹੀਂ ਮਿਲੇਗਾ, ਜਾਂ ਕੋਈ ਹੋਰ ਕੰਮ ਕਰ ਰਿਹਾ ਉਹਨੂੰ ਨਹੀਂ ਮਿਲੇਗਾ, ਜਾਂ ਜਿਹਦੇ ਕੋਲ ਇੰਨੀ ਪ੍ਰਾਪਰਟੀ, ਪਤੀ ਕੋਲ ਪ੍ਰਾਪਰਟੀ ਇੰਨੀ, ਉਹਨੂੰ ਨਹੀਂ ਮਿਲੇਗਾ। ਕੋਈ ਨਾ ਕੋਈ ਮਾਪਦੰਡ ਜ਼ਰੂਰ ਬਣੇਗਾ ਇਸ ਵਿੱਚ। ਕੋਈ ਇਹਨਾਂ ਨੇ ਕਿਉਂਕਿ ਪਹਿਲਾਂ ਤਾਂ ਕੋਈ ਸ਼ਰਤ ਰੱਖੀ ਨਹੀਂ, ਪਰ ਸਰਕਾਰਾਂ ਦਾ ਕੀ ਹੁੰਦਾ, ਮੌਕੇ ਤੇ ਪੈਸਾ ਬਚਾਉਣ ਦੇ ਮਾਰੇ ਕੋਈ ਨਾ ਕੋਈ ਸ਼ਰਤ ਜ਼ਰੂਰ ਰੱਖ ਦਿੰਦੇ ਨੇ। ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਕਿਸ ਤਰ੍ਹਾਂ ਕਰਦੇ ਨੇ ਜੀ।
ਕਿਵੇਂ ਲੱਗਿਆ ਜੀ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ? ਕਮੈਂਟ ਕਰਕੇ ਸਾਨੂੰ ਆਪਣੀ ਰਾਏ ਦਿਓ। ਕੱਲ ਨੂੰ ਇਸੇ ਟਾਈਮ ਫੇਰ ਹਾਜ਼ਰ ਹੋਵਾਂਗੇ ਤੁਹਾਡੇ ਕੋਲ ਨਵੇਂ ਸਵਾਲਾਂ ਦੇ ਨਾਲ। ਬਣੇ ਰਹੋ ਸਾਡੇ ਲਈ। ਧੰਨਵਾਦ।